ਆ ਦੀਦੀ, ਤੁਸੀਂ ਤਾਂ ਬੜੇ ਕਿਸਮਤ ਵਾਲੇ ਹੋ ਜਿਹੜੇ ਤੁਸੀਂ ਮਨਾਲੀ ਘੁੰਮਣ ਚੱਲੇ ਹੋ।
ਹੋਰ ਕੀ, ਪਰ ਨਾ ਤੂੰ ਪਹਿਲਾਂ ਮੈਨੂੰ ਇਹ ਦੱਸ, ਮੈਂ ਆਹ ਸੂਟ ਦੇ ਨਾਲ ਕਿਹੜੀ ਜਿਊਲਰੀ ਮੈਚ ਕਰਾਂ?
ਫੋਟ ਦੀਦੀ, ਤੇਰਾ ਤਾਂ ਜਮੇ ਸਰਿਆ ਹੀ ਪਿਆ। ਆ ਸੂਟਾਂ ਨਾਲ ਹੀ ਸਾਰਾ ਟੈਚੀ ਭਰੀ ਜਾਨੀ ਆ, ਕੋਈ ਜੀਨ ਟੌਪ ਰੱਖ, ਮਨਾਲੀ ਚੱਲਿਓ।
ਗੱਲ ਤਾਂ ਦੀਦੀ ਇਹਨਾਂ ਦੀ ਸੋਲਾਂ ਆਨੇ ਸੱਚ ਆ। ਸੂਟ ਤਾਂ ਆਪਾਂ ਘਰ ਵੀ ਪਾਉਂਦੇ ਰਹਿੰਦੇ ਆ, ਉੱਥੇ ਬੰਦਾ ਜੀਨ ਜੂਨ ਪਾਵੇ ਵੀ ਫੋਟੋਆਂ ਫੋਟੋਆਂ ਵੀ ਖਿੱਚਣੀਆਂ ਹੁੰਦੀਆਂ ਨੇ।
ਸ਼ੁਕਰ ਕਰੋ ਵੀ ਮੇਰੇ ਜਾਣ ਦਾ ਪ੍ਰੋਗਰਾਮ ਬਣ ਗਿਆ।
ਕਰਮਾਂ ਵਾਲੀ ਆ ਭੈਣੇ, ਜਿਹੜਾ ਇਹੋ ਜਿਹਾ ਘਰ ਵਾਲਾ ਮਿਲਿਆ।
ਨਹੀਂ ਤਾਂ ਕਈ ਵਿਚਾਰੀਆਂ ਘਰ ਦੀ ਚਾਰ ਦੀਵਾਰੀ ਦੇ ਵਿੱਚ ਕੈਦ ਹੋ ਕੇ ਰਹਿ ਜਾਂਦੀਆਂ।
ਕੈਦ ਕੈਦ? ਜੇ ਸੱਚ ਪੁੱਛੋ ਤਾਂ ਮੈਨੂੰ ਵੀ ਇਹ ਯਾਦ ਨਹੀਂ ਵੀ ਮੈਂ ਲਾਸਟ ਟਾਈਮ ਕਦੋਂ ਘਰੋਂ ਬਾਹਰ ਗਈ ਸੀ। ਇੱਥੇ ਤੱਕ ਮੈਨੂੰ ਤਾਂ ਪੇਕੇ ਗਈ ਨੂੰ ਵੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ।
ਨਾ ਕਿੱਥੇ ਖੋ ਗਏ ਦੀਦੀ?
ਉਹ ਕਿਤੇ ਨਹੀਂ, ਚੱਲ ਛੱਡ, ਤੂੰ ਮੈਨੂੰ ਇਹ ਦੱਸ ਵੀ ਮੈਂ ਕਿਹੜੀ ਜਿਊਲਰੀ ਰੱਖਾਂ। ਤੇ ਰਹੀ ਗੱਲ ਜੀਨ ਟੌਪ ਦੀ, ਜੀਨ ਟੌਪ ਤਾਂ ਮੈਂ ਉਹ ਬੈਗ 'ਚ ਪਾ ਲਏ ਆ, ਉਹ ਸਾਰੇ ਇੱਥੇ ਥੋੜੀ ਦਿਖਾਉਣੇ ਆ। ਸੱਸ ਨੇ ਨਹੀਂ ਤਾਂ ਪਹਿਲਾਂ ਹੀ ਕਹਿਣ ਲੱਗ ਜਾਣਾ ਵੀ ਆ ਤੂੰ ਆਹ ਜੀਨ ਟੌਪ ਲੈ ਕੇ ਚੱਲੀ ਆ, ਤੇਰੇ ਸੂਟ ਕਿੱਥੇ ਨੇ? ਤੈਨੂੰ ਪਤਾ ਹੀ ਆ, ਆ ਮੇਰੀਆਂ ਜੀਨਾਂ ਟੌਪ ਦੇਖ ਕੇ ਪਹਿਲਾਂ ਹੀ ਚੁੜ-ਚੁੜ ਕਰਨ ਲੱਗ ਜਾਂਦੀ ਆ।
ਸਾਰੀਆਂ ਸੱਸਾਂ ਦਾ ਦੀਦੀ ਇਹੀ ਹਾਲ ਆ, ਨੂੰਹ ਦੇ ਕੱਪੜੇ ਦੇਖ ਕੇ ਤਾਂ ਮੱਚ ਹੀ ਜਾਂਦੀਆਂ ਨੇ।
ਆ ਉਹਨਾਂ ਦੀਆਂ ਧੀਆਂ ਜਿੱਦਾਂ ਦੀਆਂ ਮਰਜ਼ੀ ਡਰੈਸਸ ਪਾ ਲੈਣ, ਉਹ ਉਹਨਾਂ ਨੂੰ ਸੋਹਣੀਆਂ ਲੱਗਦੀਆਂ ਨੇ। ਜੇ ਕਿਤੇ ਨੂੰਹ ਪਾ ਲਵੇ ਫਿਰ ਤਾਂ ਮੂੰਹ ਦੇਖਣ ਵਾਲਾ ਹੁੰਦਾ।
ਤਾਂ ਹੀ ਤਾਂ ਐਸੇ ਡਰੋਂ ਤਾਂ ਮੈਂ ਜੀਨ ਟੌਪ ਆਪਦੇ ਬੈਗ 'ਚ ਰੱਖ ਲਏ। ਆ ਟੈਚੀ 'ਚ ਤਾਂ ਸਿਰਫ ਸੂਟ ਪਾਏ ਆ, ਕਿਉਂਕਿ ਆ ਟੈਚੀ ਦੀ ਤੇ ਉਹਨੇ ਫਰੋਲਾ ਫਰਾਲੀ ਵੀ ਕਰਨੀ ਆ। ਲੈ ਇਹ ਆ ਗਏ, ਇਹਨਾਂ ਨੇ ਕਹਿਣਾ ਹਾਲੇ ਤੱਕ ਪੈਕਿੰਗ ਹੀ ਨਹੀਂ ਹੋਈ ਹੈਗੀ।
ਆ ਪੈਕਿੰਗ ਹੀ ਕਰੋ ਦੀਦੀ ਤੁਸੀਂ, ਅਸੀਂ ਤਾਂ ਜਾਨੀਆਂ ਵਾਂ।
ਚਲੋ ਠੀਕ ਠਾਕ ਹੈ।
ਹਾਏ ਹਾਏ ਕਰਮਿਆ ਪੁੱਤ, ਮੇਰੀ ਗੱਲ ਸੁਣ ਕੇ ਜਾ।
ਹਾਂ ਬੇਬੇ।
ਹਾਏ ਕੀ ਦੱਸਾਂ ਪੁੱਤ, ਮੇਰਾ ਤਾਂ ਬਹੁਤ ਬੁਰਾ ਹਾਲ ਆ, ਮੇਰੀ ਤਾਂ ਜਾਨ ਨਿਕਲੀ ਜਾਂਦੀ ਆ। ਜਦੋਂ ਦੀ ਮੈਂ ਸਵੇਰੇ ਨਹਾ ਧੋ ਕੇ ਪਾਠ ਕਰਕੇ ਆਈ ਆ, ਮੇਰੀ ਵੱਖੀ ਚੋਂ ਦਰਦ ਨਹੀਂ ਗਿਆ।
ਉਹ ਬੇਬੇ, ਜੇ ਤੜਕੇ ਦੀ ਹੋਈ ਤੈਨੂੰ ਤਕਲੀਫ ਸੀ, ਤੂੰ ਪਹਿਲਾਂ ਦੱਸ ਦਿੰਦੀ, ਐਵੇਂ ਸਾਰਾ ਦਿਨ ਕਿਉਂ ਤੜਫਦੀ ਰਹੀ ਤੂੰ?
ਮੈਂ ਤਾਂ ਪੁੱਤ ਤਾਂ ਨਹੀਂ ਕਿਹਾ ਵੀ ਮਸਾਂ ਤਾਂ ਘੁੰਮਣ ਦਾ ਪ੍ਰੋਗਰਾਮ ਬਣਦਾ, ਕਿਹੜਾ ਨਿੱਤ ਜਾਇਆ ਜਾਂਦਾ, ਮੈਂ ਕਾਹਨੂੰ ਇਹਨਾਂ ਨੂੰ ਕਹਿਣਾ ਪਰੇਸ਼ਾਨ ਕਰਨਾ। ਹੁਣ ਮੈਂ ਸਵੇਰ ਦਾ ਦਰਦ ਤਾਂ ਨਹੀਂ ਹਟਿਆ, ਹੁਣ ਤੁਸੀਂ ਮੇਰੇ ਟੀਕਾ ਟੂਕਾ ਲਵਾ ਕੇ ਫੇਰ ਜਾਇਓ। ਮੈਨੂੰ ਆਏ ਸੀ ਘੰਟੇ ਡੇਢ ਘੰਟੇ ਤੱਕ ਹਟ ਜਾਊਗਾ, ਪਰ ਇਹ ਵੱਧਦਾ ਹੀ ਜਾਂਦਾ।
ਤੂੰ ਦੱਸ ਸਾਨੂੰ ਤੂੰ ਜ਼ਰੂਰੀ ਆ ਕਿ ਘੁੰਮਣਾ ਫਿਰਨਾ? ਘੁੰਮਣ ਫਿਰਨ ਅਜੇ ਬਥੇਰਾ ਟਾਈਮ ਪਿਆ, ਪਹਿਲਾਂ ਸਾਨੂੰ ਤੇਰਾ ਦੇਖਣਾ ਪੈਣਾ।
ਉਹ ਤਾਂ ਐਂ ਕਰ, ਤੂੰ ਮੇਰੇ ਟੀਕਾ ਲਵਾ ਤੇ ਘੁੰਮਣ ਨੂੰ ਜਾ, ਮਸਾਂ ਦਾ ਤੁਹਾਡਾ ਪ੍ਰੋਗਰਾਮ ਬਣਿਆ। ਗੈਵੀ ਤਾਂ ਤੜਕੇ ਦੀ ਪੈਕਿੰਗ ਕਰਨ ਲੱਗੀ ਹੋਈ ਆ, ਮੈਂ ਤਾਂ ਉਹਨੂੰ ਵੀ ਨਹੀਂ ਦੱਸਿਆ ਵੀ ਦਰਦ ਹੁੰਦਾ, ਵੀ ਕਿਤੇ ਵਿਚਾਰੀ ਦਾ ਚਾਅ ਵਿੱਚੇ ਹੀ ਨਾ ਰਹਿ ਜਾਵੇ।
ਉਹ ਬੇਬੇ, ਮੇਤੋਂ ਨਹੀਂ ਆ ਕੁਛ ਹੋਣਾ, ਤੂੰ ਹਿੰਮਤ ਜੀ ਕਰਕੇ ਉੱਠ। ਪਹਿਲਾਂ ਮੈਂ ਤੈਨੂੰ ਡਾਕਟਰ ਕੋਲੋਂ ਜਾ ਕੇ ਦਵਾਈ ਦਵਾ ਕੇ ਲੈ ਕੇ ਆਉਣਾ, ਤੇ ਨਾਲੇ ਮੈਂ ਗੈਬੀ ਨੂੰ ਦੱਸਦਾ।
ਮੈਂ ਐ ਕਰਦੀ ਆ, ਸਾਰਾ ਬੈਗ ਹੀ ਜਿਊਲਰੀ ਵਾਲਾ ਰੱਖ ਲੈਨੀ ਆ, ਆਪੇ ਹੀ ਉੱਥੇ ਦੇਖ ਦੇਖ ਕੇ ਪਾਈ ਜਾਊਂਗੀ ਫਿਰ।
ਉਹ ਤੂੰ ਛੱਡ ਇਹਨਾਂ ਚੀਜ਼ਾਂ ਦਾ ਪੈਕਿੰਗ ਨੂੰ, ਤੂੰ ਛੱਡ। ਆਪਣੇ ਤੋਂ ਨਾ ਮਨਾਲੀ ਜਾ ਨਹੀਂ ਹੋਣਾ, ਆਪਣਾ ਟੂਰ ਕੈਂਸਲ ਹੈ। ਉਧਰ ਬੇਬੇ ਦੀ ਨਾ ਤੜਕੇ ਦੀ ਬੱਖੀ 'ਚ ਬਹੁਤ ਦਰਦ ਹੋ ਰਿਹਾ। ਮੈਂ ਉਹਨੂੰ ਕਹਿਤਾ ਵੀ ਚੱਲ ਤੈਨੂੰ ਮੈਂ ਡਾਕਟਰ ਤੋਂ ਦਵਾਈ ਦਵਾ ਕੇ ਲੈ ਕੇ ਆਉਣਾ। ਉਹਨੇ ਬਥੇਰਾ ਟਾਲਣ ਦੀ ਕੋਸ਼ਿਸ਼ ਕੀਤੀ ਵੀ ਨਾ ਨਾ ਪੁੱਤ, ਤੁਸੀਂ ਆਪਦਾ ਟੂਰ ਤੇ ਜਾਓ, ਤੁਸੀਂ ਘੁੰਮੋ ਫਿਰੋ। ਪਰ ਤੂੰ ਆਪ ਹੀ ਸੋਚ, ਮੈਂ ਆਪਦੀ ਬੇਬੇ ਦਾ ਕਿੰਨਾ ਖਿਆਲ ਰੱਖਦਾ, ਇਹੋ ਜਿਹੀ ਹਾਲਤ 'ਚ ਛੱਡ ਕੇ ਉਹਨੂੰ ਭਲਾ ਮੈਂ ਕਿੱਦਾਂ ਚਲਿਆ ਜਾਵਾਂ?
ਹਾਂ, ਇਹ ਕੋਈ ਪਹਿਲੀ ਵਾਰੀ ਥੋੜੀ ਆ, ਜਦੋਂ ਵੀ ਆਪਾਂ ਕਿਤੇ ਜਾਣਾ ਹੁੰਦਾ ਕੋਈ ਨਾ ਕੋਈ ਅੜਿੱਕਾ ਪੈ ਹੀ ਜਾਂਦਾ ਤੇ ਨੜਿੰਨਵੇਂ ਪਰਸੈਂਟ ਅੜਿੱਕਾ ਤੁਹਾਡੀ ਮਾਂ ਵੱਲੋਂ ਪੈਂਦਾ।
ਨਾ ਤੂੰ ਵਿੱਚ ਮੇਰੀ ਮਾਂ ਨੂੰ ਕਿਉਂ ਘੜੀਸੀ ਜਾਂਦੀ ਆ? ਉਹਨੇ ਤਾਂ ਵਿਚਾਰੀ ਨੇ ਮੈਨੂੰ ਹਾੜੇ ਕੱਢ ਕੱਢ ਕੇ ਕਿਹਾ ਵੀ ਪੁੱਤ ਮੇਰੇ ਕਰਕੇ ਟੂਰ ਕੈਂਸਲ ਨਾ ਕਰੋ, ਤੁਸੀਂ ਜਾਓ ਘੁੰਮ, ਮਸਾਂ ਘੁੰਮਣ ਦਾ ਪ੍ਰੋਗਰਾਮ ਬਣਦਾ, ਤੇ ਤੂੰ ਉਹਨੂੰ ਵਿੱਚ ਭੰਡੀ ਜਾਂਦੀ ਆ ਤੂੰ।
ਨਾ ਤੁਸੀਂ ਇਹ ਨਹੀਂ ਸੋਚਿਆ ਵੀ ਜਦੋਂ ਵੀ ਆਪਾਂ ਕਿਤੇ ਜਾਣਾ ਹੁੰਦਾ ਉਦੋਂ ਹੀ ਜਾਂ ਇਹ ਬਿਮਾਰ ਹੋ ਜਾਂਦੀ ਆ ਜਾਂ ਕਿਸੇ ਰਿਸ਼ਤੇਦਾਰ ਨੇ ਆਉਣਾ ਹੁੰਦਾ? ਕਦੀ ਇਹਨੇ ਸੋਚਿਆ ਵੀ ਮੇਰੇ ਨੌ ਪੁੱਤ ਮਸਾਂ ਘੁੰਮਣ ਚੱਲੇ ਆ, ਵੀ ਮੈਂ ਜਾਣ ਦੇਵਾਂ ਇਹਨਾਂ ਨੂੰ?
ਨਾ ਬਿਮਾਰ ਉਹ ਜਾਣ ਕੇ ਹੋ ਜਾਂਦੀ ਹੈ? ਬਿਮਾਰੀ ਕਿਸੇ ਦੇ ਵੱਸ ਦੀ ਗੱਲ ਹੈ? ਜਾਂ ਇਹ ਰਿਸ਼ਤੇਦਾਰ ਨੂੰ ਧੱਕੇ ਮਾਰ ਕੇ ਬਾਹਰ ਕੱਢਦੀ ਹੈ ਵੀ ਭਾਈ ਸਾਡੇ ਆਓ ਨਾ, ਅਸੀਂ ਘੁੰਮਣ ਜਾਣਾ। ਉਹ ਇਦਾਂ ਨਹੀਂ ਹੁੰਦਾ ਹੈਗਾ।
ਮੈਂ- ਮੇਰੀ ਤਾਂ ਕਿਸਮਤ ਹੀ ਇਦਾਂ ਦੀ ਆ। ਮੈਂ ਤਾਂ ਆਪ ਹੈਰਾਨ ਸੀ ਸਵੇਰ ਦੀ ਵੀ ਸਾਰਾ ਕੁਝ ਇਹ ਸੁੱਖੀ ਸਾਂਦੀ ਕਿਉਂ ਚੱਲੀ ਜਾਂਦਾ, ਕੋਈ ਹਾਲੇ ਤੱਕ ਰੋਲਾ ਕਿਉਂ ਨਹੀਂ ਪਿਆ। ਐ ਨਹੀਂ ਪਤਾ ਸੀ ਵੀ ਐਂਡ ਤੇ ਜਾ ਕੇ ਰੋਲਾ ਪੈਣਾ ਏ।
ਉਹ ਰੌਲੇ ਵਾਲੀ ਕਿੱਥੋਂ ਗੱਲ ਹੋ ਗਈ? ਉਹਦਾ ਦੇਖ ਤਾਂ ਲੈ ਵਿਚਾਰੀ ਦਾ ਹਾਲ ਹੋਇਆ ਕੀ ਪਿਆ। ਨਾ ਤੇਤੋਂ ਆਪਦੇ ਦਿਮਾਗ ਤੋਂ ਕੰਮ ਨਹੀਂ ਲੈ ਹੁੰਦਾ। ਉਹ ਬਾਪੂ ਜੀ ਦੀ ਡੈਥ ਤੋਂ ਬਾਅਦ ਮੈਂ ਹੀ ਤਾਂ ਹੈਗਾ ਜਿਹਨੇ ਆਪਣੀ ਮਾਂ ਦਾ ਧਿਆਨ ਰੱਖਣਾ ਹੁੰਦਾ।
ਉਹ ਬਾਬਾ,
ਉਹ ਨਾਲੇ ਜੇ ਧਿਆਨ ਨਾ ਰੱਖੇ, ਰੱਬ ਨੂੰ ਮੈਂ ਕੀ ਜਵਾਬ ਦਊਂ? ਆਂਢੀ ਗੁਆਂਢੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਵੀ ਬੁੜੀ ਰੋਲਣ ਨੂੰ ਛੱਡਤੀ, ਆਪ ਘੁੰਮਦੇ ਫਿਰਦੇ ਆ।
ਉਹ ਬਾਬਾ, ਮੈਂ ਤੁਹਾਨੂੰ ਤੁਹਾਡੇ ਫਰਜ਼ ਤੋਂ ਨਹੀਂ ਭਟਕਾਉਂਦੀ, ਪਰ ਤੁਸੀਂ ਮੇਰਾ ਵੀ ਖਿਆਲ ਕਰੋ। ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਹਰ ਵਾਰੀ ਆਪਣਾ ਪ੍ਰੋਗਰਾਮ ਕਿਉਂ ਕੈਨਸਲ ਹੋ ਜਾਂਦਾ ਆ?
ਦੱਸ, ਕੈਂਸਲ ਕੈਂਸਲ ਹੁਣ ਮੇਰੀ ਮਾਂ ਕਰਕੇ ਤਾਂ ਨਹੀਂ ਹੁੰਦਾ। ਤੂੰ ਆਪ ਸੋਚ, ਢਿੱਲਾ ਮੱਠਾ ਕੋਈ ਵੀ ਹੋ ਸਕਦਾ, ਵੀ ਮੈਂ ਇਦਾਂ ਇਹਨੂੰ ਛੱਡ ਕੇ ਨਹੀਂ ਜਾ ਸਕਦਾ।
ਹਾਏ ਹਾਏ ਰੱਬਾ, ਇਸੇ ਗੱਲ ਤੋਂ ਡਰਦੀ ਸੀ ਮੈਂ ਵੀ ਕਿਤੇ ਲੜ ਨਾ ਪੈਣ। ਆਹ ਹੁਣ ਫੇਰ ਰੌਲਾ ਪਾਈ ਜਾਂਦੇ ਨੇ, ਦੱਸ ਮੈਂ ਕੀ ਕਰਾਂ? ਹਾਏ ਹਾਏ ਕਰਮਿਆ ਪੁੱਤ, ਮੇਰੇ ਕਰਕੇ ਨਾ ਲੜੋ।
ਲੈ ਆ ਗਈ ਲੱਤਾਂ ਜੀਆਂ ਘੜੀਸਦੀ। ਹੁਣ ਅਸੀਂ ਤਾਂ ਚੱਜ ਨਾਲ ਨਾ ਦੋਵੇਂ ਜਾਣੇ ਗੱਲ ਵੀ ਨਹੀਂ ਕਰ ਸਕਦੇ।
ਤੁਸੀਂ ਆਪਦਾ ਤਿਆਰੀ ਕੀਤੀ ਹੋਈ ਆ, ਚੁੱਪ ਕਰਕੇ ਜਾਓ। ਮੇਰਾ ਤਾਂ ਨਦੀ ਕਿਨਾਰੇ ਉਖੜਾ ਵਾਲਾ ਹਿਸਾਬ ਆ, ਪਤਾ ਨਹੀਂ ਮੈਂ ਰਹਿਣਾ ਕਿ ਨਹੀਂ ਰਹਿਣਾ। ਤੁਹਾਡੇ ਘੁੰਮਣ ਫਿਰਨ ਦੇ ਦਿਨ ਆ, ਪੁੱਤ ਤੁਸੀਂ ਜਾਓ।
ਕਾਹਦੇ ਘੁੰਮਣ ਫਿਰਨ ਦੇ ਦਿਨ ਆ? ਘੁੰਮੀਏ ਫਿਰੀਏ ਤਾਂ ਤਾਂ ਜੇ ਤੁਸੀਂ ਘੁੰਮਣ ਫਿਰਨ ਦੇਵੋ। ਮੇਰਾ ਤਾਂ ਉਹ ਹਿਸਾਬ ਆ ਵੀ ਮੈਨੂੰ ਤਾਂ ਤੁਸੀਂ ਬਸ ਆ ਘਰ ਦੀ ਨੌਕਰਾਣੀ, ਘਰ ਦੇ ਕੰਮ ਕਰਨ ਵਾਸਤੇ ਲਿਆਂਦਾ ਹੋਇਆ।
ਤੂੰ ਬਸ ਕਰ, ਘੱਟੋ ਘੱਟ ਮੇਰੀ ਬੇਬੇ ਆਈ ਦਾ ਤਾਂ ਲਿਹਾਜ਼ ਕਰ ਲੈ ਤੂੰ।
ਮੈਂ ਹੀ ਲਿਹਾਜ਼ ਕਰਾਂ? ਇਹ ਨਾ ਕੋਈ ਲਿਹਾਜ਼ ਕਰੇ। ਕਿੱਦਾਂ ਡਰਾਮੇ ਕਰ ਕਰਕੇ ਦਿਖਾਉਂਦੀ ਆ।
ਡਰਾਮੇ? ਜੀ ਕਰਦਾ ਥੱਪੜ ਮਾਰ ਮਾਰ ਕੇ ਤੇਰਾ ਮੈਂ ਬੂਥਾ ਭੰਨ ਦੇਵਾਂ। ਆਪਾਂ ਨਹੀਂ ਕਿਤੇ ਜਾਣਾ ਜੁਣਾ, ਟੂਰ ਕੋਈ ਜ਼ਰੂਰੀ ਨਹੀਂ ਹੈ, ਬੇਬੇ ਜ਼ਰੂਰੀ ਹੈ। ਤੂੰ ਆ ਕੱਪੜੇ ਨਾ ਵਾਪਸ ਚੁੱਪ ਕਰਕੇ ਉਦਾਂ ਹੀ ਅਲਮਾਰੀ 'ਚ ਟਿਕਾ ਦੇ ਜਿੱਦਾਂ ਕੱਢੇ ਹੋਏ ਆ। ਉਹ ਬੇਬੇ, ਉਹ ਤੂੰ ਵੀ ਨਾ ਇਹਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਈਂ, ਇਹਨੂੰ ਭੌਂਕਣ ਦੀ ਆਦਤ ਹੈ। ਨਾਲੇ ਪਹਿਲਾਂ ਨਾ ਮੈਂ ਡਾਕਟਰ ਨੂੰ ਤੇਰੇ ਵਾਸਤੇ ਲੈ ਕੇ ਆਉਣਾ, ਚੈੱਕ ਕਰੂਗਾ, ਫੇਰ ਉਹ ਤੋਂ ਬਾਅਦ ਦੇਖਦੇ ਆ।
ਹੱਦ ਹੋ ਗਈ ਯਾਰ, ਸ਼ਰਮ ਦੀ ਭੋਰਾ ਹੈ।
ਨਾ ਨਾ ਗਵੀ, ਨਾ ਪੁੱਤ ਗਵੀ, ਨਾ ਗਾ। ਹਾਏ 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 ਹਾਏ। ਹਾਂ ਹੈਲੋ ਗੁੱਡੀ, ਦੇ ਲਾ ਤੇਰੀ ਮਾਂ ਨੇ ਉਹਨਾਂ ਦਾ ਟੂਰ ਕੈਂਸਲ ਕਰ। ਮੰਨਦੀ ਆ ਆਪਦੀ ਮਾਂ ਨੂੰ? ਮੈਂ ਦੱਸ, ਮੈਨੂੰ ਤਾਂ ਹਾਸਾ ਹੀ ਨਹੀਂ ਬੰਦ ਹੁੰਦਾ। ਮੈਂ ਕਹੇ ਜਿਹਾ ਪਲਾਨ ਬਣਾਤਾ ਮੈਂ ਮਿੰਟਾਂ 'ਚ ਹੀ ਉਹਨਾਂ ਦਾ। ਹਾਏ ਹਾਏ, ਕਰਮੇ ਦਾ ਤਾਂ ਮੂੰਹ ਦੇਖਣ ਵਾਲਾ ਸੀ ਵੀ ਮੇਰੀ ਮਾਂ ਬਿਮਾਰ ਆ, ਉਹ ਤਾਂ ਭੱਜਿਆ ਹੀ ਗਿਆ ਡਾਕਟਰ ਨੂੰ ਬੁਲਾਉਣ ਵਾਸਤੇ। ਤੇਰੀ ਭਾਬੀ ਦੇਖਣ ਆਈ ਸੀ, ਐਡਾ ਮੂੰਹ ਸਜਾਇਆ, ਤਰਲ ਮੱਛੀ ਵਾਂਗੂ ਤੜਫੀ ਉਹ, ਫਿਰ ਕੱਪੜੇ ਸਾਰੇ ਖੰਡਾ ਤੇ ਮੈਂ ਤਾਂ ਬੱਖੀ ਫੜ ਕੇ ਹਾਏ ਹਾਏ ਕਰਦੀ ਨਿਕਲ ਆਈ ਉੱਥੋਂ। ਮਸਾਂ ਬੈੱਡ ਤੱਕ ਪਹੁੰਚੀ ਆ ਕੇ ਮੇਰਾ ਹਾਸਾ ਨਾ ਬੰਦ। ਮੰਨਦੀ ਆ ਨਾ ਆਪਦੀ ਮਾਂ ਨੂੰ? ਹਾਏ ਧੀਏ, ਆ ਜੀ ਤੂੰ।
ਡਰਾਮਾ? ਉਹ ਮਾਂ, ਤੂੰ ਡਰਾਮਾ ਕੀਤਾ? ਉਹ ਆਪਦੇ ਨੂੰਹ ਪੁੱਤ ਦੇ ਟੂਰ ਕੈਨਸਲ ਕਰਾਉਣ ਵਾਸਤੇ ਤੂੰ ਐਡਾ ਵੱਡਾ ਡਰਾਮਾ ਕੀਤਾ। ਪਰ ਬੇਬੇ, ਇੱਕ ਗੱਲ ਤਾਂ ਦੱਸ ਦੇ, ਜੇ ਮਾਵਾਂ ਏਦਾਂ ਪੁੱਤਾਂ ਨਾਲ ਵੀ ਡਰਾਮੇ ਕਰਨ ਲੱਗ ਜਾਣ ਤਾਂ ਕਿਹੜਾ ਪੁੱਤ ਆਪਣੀ ਮਾਂ ਤੇ ਵੀ ਯਕੀਨ ਕਰੂ? ਆ ਤੇਰੀ ਬੱਖੀ ਫੜ ਕੇ ਝੂਠੇ ਡਰਾਮੇ ਦੀ ਚੀਜ਼ ਮੇਰੇ ਦਿਲ ਤੱਕ ਵਸਦੀ ਸੀ, ਮੇਰੇ ਤੋਂ ਬਰਦਾਸ਼ਤ ਨਹੀਂ ਸੀ ਹੋ ਰਿਹਾ। ਤੇ ਉਧਰ ਉਹ ਉਹ ਮੇਰੇ ਹਾੜੇ ਕੱਢਦੀ ਰਹੀ, ਮਾੜਾ ਜਿਹਾ ਸਮਝੋ ਸਮਝੋ, ਪਰ ਮੈਂ ਹੀ ਬੇਵਕੂਫ, ਮੈਨੂੰ ਆਪਣੀ ਮਾਂ ਤਾਂ ਦਿਸੀ, ਘਰ ਵਾਲੀ ਨੂੰ ਤਾਂ ਮੈਂ ਵਿਸਾਰ ਕੇ ਇੱਕ ਪਾਸੇ ਸਿੱਟਤਾ। ਮੈਂ ਇੱਕ ਚੰਗਾ ਪੁੱਤ ਤਾਂ ਬਣ ਗਿਆ, ਪਰ ਇੱਕ ਚੰਗਾ ਪਤੀ ਨਹੀਂ ਬਣ ਸਕਿਆ। ਬੇਬੇ, ਉਹ ਜੇ ਤੂੰ ਸਾਨੂੰ ਭੇਜਣਾ ਹੀ ਨਹੀਂ ਸੀ ਚਾਹੁੰਦੀ, ਤੂੰ ਹੀ ਮਨਾ ਕਰਦੀ, ਪੁੱਤ ਨਹੀਂ ਜਾਣਾ, ਜੇ ਮੈਂ ਜਾਂਦਾ ਤਾਂ ਮੈਂ ਫੇਰ ਕਹਿੰਦੀ ਤੂੰ, ਪਰ ਆਹ ਡਰਾਮਾ ਕਰਕੇ ਨਾ ਤੂੰ ਸੱਚੀ ਦਿਲ ਹੀ ਤੋੜ ਕੇ ਰੱਖਤਾ, ਤੂੰ ਤਾਂ ਸਾਰਾ ਮਾਣ ਹੀ ਖਤਮ ਕਰਤਾ ਮੇਰੇ।
ਇਹ ਅੱਸੀ ਪਰਸੈਂਟ ਤੋਂ ਵੱਧ ਘਰਾਂ ਦੀ ਇਹੀ ਕਹਾਣੀ ਆ ਜਿੱਥੇ
ਖਾਸ ਕਰਕੇ ਸੱਸਾਂ, ਉਹ ਕਦੇ ਵੀ ਨਹੀਂ ਚਾਹੁੰਦੀਆਂ ਕਿ ਮੇਰੇ ਨੂੰਹ ਪੁੱਤ ਬਾਹਰ ਘੁੰਮਣ ਜਾਣ, ਖੁਸ਼ ਰਹਿਣ। ਸੱਸਾਂ ਵੀਹ ਬਹਾਨੇ ਲਾਉਂਦੀਆਂ, ਅੱਜ ਮੇਰਾ ਸਿਰ ਦੁਖਦਾ ਹੈ, ਬਿਮਾਰੀ ਦੇ ਬਹਾਨੇ ਲਾ ਕੇ ਉਹ ਰੋਕਣ ਦੀ ਕੋਸ਼ਿਸ਼ ਕਰਦੀਆਂ ਨੇ।
ਤੇ ਜਦੋਂ ਗੱਲ ਫਿਰ ਆਪਣੇ ਧੀ ਜਮਾਈ ਤੇ ਆ ਜਾਂਦੀ ਆ, ਉਹਨਾਂ ਦੇ ਘੁੰਮਣ ਜਾਣ ਦਾ ਤਾਂ ਉਸੇ ਮਾਂ ਦਾ ਚਾਅ ਨਹੀਂ ਚੱਕਿਆ ਜਾਂਦਾ, ਪਰ ਨੂੰਹ ਪੁੱਤਰ ਦੇ ਬਾਹਰ ਘੁੰਮਣ ਜਾਣ ਤੇ ਉਹ ਪਤਾ ਨਹੀਂ ਉਹਨੂੰ ਕੀ ਤਕਲੀਫ ਹੁੰਦੀ ਹੈ ਵੀ ਉਹਦੇ ਮੱਥੇ ਵੱਟ ਪੈ ਜਾਂਦੇ ਨੇ ਤੇ ਚੰਗੀ ਭਲੀ ਉਹ ਬਿਮਾਰ ਵੀ ਹੋ ਜਾਂਦੀ ਹੈ।